ਦੋਸਤੋ, ਅਸੀਂ ਜਦੋਂ ਵੀ ਕਿਸੇ ਕੰਮ ਵਿੱਚ ਪੈਂਦੇ ਹਾਂ, ਆਪਾਂ ਕਿਤੇ ਵੀ ਜਾਣਾ ਚਾਹੁੰਦੇ ਹਾਂ, ਕਿਸੇ ਮੰਜ਼ਿਲ ਨੂੰ ਤੈਅ ਕਰਨਾ ਚਾਹੁੰਦੇ ਹਾਂ, ਪਰ ਅਸੀਂ ਉਸ ਤੋਂ ਪਹਿਲਾਂ ਕਿਸੇ ਤੋਂ ਆਸ ਰੱਖਦੇ ਹਾਂ ਕਿ ਕੋਈ ਸਾਨੂੰ ਆ ਕੇ ਮੋਟੀਵੇਟ ਕਰੇ, ਕੋਈ ਸਾਨੂੰ ਆ ਕੇ ਪਿੱਛੇ ਥਾਪੜਾ ਦੇਵੇ ਕਿ ਚੱਲ ਤੂੰ ਉੱਠ ਤੇ ਇਸ ਕੰਮ ਵੱਲ ਵਧ, ਜਾਂ ਮੈਂ ਜਿਹੜੇ ਵੀ ਕੰਮ ਵਿੱਚ ਪੈਣ ਲੱਗਾ ਮੈਨੂੰ ਪਹਿਲਾਂ ਆ ਕੇ ਉਹਦੇ ਬੈਨੀਫਿਟਸ ਦੱਸੇ ਤਾਂ ਫੇਰ ਹੀ ਮੈਂ ਉਹ ਕੰਮ ਕਰਾਂਗਾ। ਆਪਾਂ ਇਸੇ ਵੇਟ ਦੇ ਵਿੱਚ ਹੀ ਬਹੁਤ ਜ਼ਿਆਦਾ ਜਿਹੜਾ ਟਾਈਮ ਆਪਣਾ ਉਹ ਜਿਹੜਾ ਵਾ ਉਹ ਵਿਅਰਥ ਹੀ ਗਵਾ ਦਿੰਦੇ ਹਾਂ। ਸੋ ਇਸ ਨਾਲੋਂ ਚੰਗਾ ਕਿਸੇ ਦੀ ਸਲਾਹ ਲੈਣ ਨਾਲੋਂ ਪਹਿਲਾਂ ਤੁਸੀਂ ਪਹਿਲਾਂ ਆਪਣੇ ਮਨ ਵਿੱਚ ਤੈਅ ਕਰੋ ਕਿ ਮੈਂ ਕੀ ਕਰਨਾ ਚਾਹੁੰਦਾ ਹਾਂ, ਨਾ ਕਿ ਅਸੀਂ ਕਿਸੇ ਤੇ ਡਿਪੈਂਡ ਹੋਈਏ ਕੋਈ ਆ ਕੇ ਸਾਨੂੰ ਸਲਾਹ ਦਊਗਾ, ਸਾਨੂੰ ਇਸ ਬਾਰੇ ਪੂਰੀ ਪਲੈਨਿੰਗ ਸਮਝਾਊਗਾ ਕਿ ਇਸ ਵਿੱਚ ਕਿੰਨਾ ਪੈਸਾ ਆ, ਇਹਦੇ ਵਿੱਚ ਕਿੰਨਾ ਆਰਾਮ ਆ। ਉਹ ਚੀਜ਼ਾਂ ਬਾਅਦ ਵਿੱਚ ਮੈਂਸ਼ਨ ਹੁੰਦੀਆਂ ਨੇ। ਸੋ ਹਰ ਇੱਕ ਚੀਜ਼ ਨੂੰ ਤੁਸੀਂ ਇੱਥੇ ਖੁਦ ਦੇਖਣਾ ਹੈ, ਖੁਦ ਜਾਂਚਣਾ ਆ ਕਿ ਤੁਹਾਡੇ ਲਈ ਉਹ ਕਿਵੇਂ ਬੈਨੀਫਿਟ ਆ। ਜੇ ਤੁਸੀਂ ਕਿਸੇ ਦੀ ਸਲਾਹ ਲਓਗੇ, ਉਹਨੇ ਆਪਣੇ ਐਕਸਪੀਰੀਅੰਸ ਦੇ ਹਿਸਾਬ ਨਾਲ ਦੱਸਣਾ। ਹੋ ਸਕਦਾ ਉਹਨੂੰ ਉਹ ਜੋਬ ਮਾਸਾ ਵੀ ਨਾ ਪਸੰਦ ਹੋਵੇ, ਪਰ ਉਹ ਤੁਹਾਡੇ ਕਹਿਣ ਦੇ ਉੱਤੇ ਤੁਹਾਨੂੰ ਇੱਕ ਛੋਟਾ ਜਿਹਾ ਤਜਰਬਾ ਤੁਹਾਡੇ ਨਾਲ ਸ਼ੇਅਰ ਕਰ ਦੇ ਜਾਂ ਤੁਹਾਨੂੰ ਝੂਠ ਹੀ ਕੁਝ ਗਾਈਡ ਕਰ ਦੇ, ਜਿਹਦੇ ਵਿੱਚ ਨੁਕਸਾਨ ਕਿਹਦਾ ਆ? ਉਹ ਤੁਹਾਡਾ ਆਪਣਾ ਆ। ਸੋ ਇਸ ਕਰਕੇ ਕਿਸੇ ਤੇ ਆਸ ਰੱਖਣ ਦੇ ਬਜਾਏ ਤੁਸੀਂ ਆਪਣੇ ਆਪ ਨੂੰ ਉਸ ਚੀਜ਼ ਦੇ ਵਿੱਚ ਢਾਲ ਕੇ ਇੱਕ ਵਾਰੀ ਜ਼ਰੂਰ ਦੇਖੋ ਕਿ ਇਹਦੇ ਵਿੱਚ ਮੈਨੂੰ ਕੀ ਫਾਇਦਾ ਤੇ ਕੀ ਨੁਕਸਾਨ ਹੋ ਸਕਦੇ ਨੇ।